ਕਨੋਜ ਵਾਲੀ ਆ ਗਈ ਇਹ ਵੀ, ਬਹੁਤ ਸੋਹਣੀ ਨਗੀਨਾ ਹੀ ਹੈ ਵੀ, ਪੂਰੀ ਟੌਪ ਦੀ ਕੁਆਲਿਟੀ ਵਾਲੇ ਆ ਗਏ।
ਜਿਹੜਾ ਲੈ ਗਿਆ ਲੈ ਗਿਆ, ਤੇ ਜਿਹੜਾ ਰਹਿ ਗਿਆ ਰਹਿ ਗਿਆ ਵਾਲਾ ਕੰਮ ਹੋ ਜਾਣਾ ਅੱਜ ਤਾਂ ਬਸ ਇਹਦਾ ਜਿਹੜੇ।
ਸਹੀ ਗੱਲ ਆ, ਜਿਹੜਾ ਲੈ ਗਿਆ ਲੈ ਗਿਆ ਤੇ ਜਿਹੜਾ ਰਹਿ ਗਿਆ ਰਹਿ ਗਿਆ। ਅੱਜ ਤਾਂ ਬਾਈ ਕਹਿੰਦਾ ਵੀ ਇਹੀ ਕੰਮ ਹੋਣਾ।
ਹਾਂ, ਜਿਹਨੇ ਵੀ।
ਬਾਈ ਕਹਿੰਦਾ ਵੀ ਜਿੱਦੇ ਵੱਛੀਆਂ ਸੂਣਗੀਆਂ ਨਾ, ਉਹਦੇ ਮਿੱਤਰਾ ਰਿਜ਼ਲਟ ਦੇਣਗੀਆਂ, ਕਿਉਂਕਿ ਸਾਰੀਆਂ ਵੱਛੀਆਂ ਚੰਗੇ ਸੀਮਨਾਂ ਦੀਆਂ। ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਸਾਰੇ ਦੋਸਤਾਂ ਮਿੱਤਰਾਂ ਨੂੰ। ਦੋਸਤੋ, ਜਿਹੜੀ ਅੱਜ ਦੀ ਇਹ ਆਪਾਂ ਵੀਡੀਓ ਬਣਾਉਣ ਲੱਗੇ ਆ, ਇਹ ਪਿੰਡ ਆ ਗਿਆ ਘੋਲੀਆ ਤੇ ਜ਼ਿਲ੍ਹਾ ਮੋਗਾ ਤੇ ਤਹਿਸੀਲ ਬਾਈ ਨੂੰ ਪੈਂਦੀ ਹੈ ਨਿਹਾਲ ਸਿੰਘ ਵਾਲਾ। ਬਾਈ ਕੁਲਵਿੰਦਰ ਦੇ ਫਾਰਮ ਤੇ ਪਹੁੰਚੇ ਆ ਤੇ ਅੱਜ ਦੀ ਵੀਡੀਓ ਦੇ ਵਿੱਚ ਨਾ ਆਪਾਂ ਤੁਹਾਨੂੰ ਪੂਰੇ ਟੌਪ ਦੇ ਨਗ ਦਿਖਾ ਦਿੰਨੇ ਆ ਤੇ ਰੇਟ ਜਿਹੜਾ ਮੁੱਲ ਹੁੰਦਾ ਬਾਈ ਦਾ ਬਿਲਕੁਲ ਨਾ ਜੈਨੂਅਨ ਜਿਹਾ ਮੁੱਲ ਹੁੰਦਾ ਤੇ ਸਾਰੀ ਗੱਲਬਾਤ ਆਪਾਂ ਕੁਲਵਿੰਦਰ ਦੇ ਨਾਲ ਕਰਦੇ ਆ, ਕਿੰਨੇ ਨਗ ਆ, ਕੀ ਇਹਨਾਂ ਦਾ ਰੇਟ ਰਹੂਗਾ। ਤੇ ਜਿਹੜੇ ਭਰਾ ਆਪਣੇ ਚੈਨਲ ਤੇ ਨਵੇਂ ਜੁੜੇ ਆ, ਉਹ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਓ ਤੇ Facebook ਵਾਲੇ ਵੀਰ ਆਪਣੇ ਪੇਜ ਨੂੰ ਫੋਲੋ ਕਰ ਲਓ। ਜੇ ਕਿਸੇ ਭਰਾ ਨੇ ਇਦਾਂ ਦੀ ਵੀਡੀਓ ਬਣਾਉਣੀ ਹੋਵੇ, ਆਪਣਾ ਮੋਬਾਈਲ ਨੰਬਰ ਹੈਗਾ ਜੀ 62807 79197 ਤੇ ਵੀਡੀਓ ਦੇ ਨਾਲ ਐਂਡ ਤੱਕ ਬਣੇ ਰਹੋ। ਸਾਰੀ ਗੱਲਬਾਤ ਕੁਲਵਿੰਦਰ ਦੇ ਨਾਲ ਕਰਦੇ ਹਾਂ, ਪੁੱਛਦੇ ਹਾਂ ਕੀ ਡਿਟੇਲ ਹੈ ਇਹਨਾਂ ਦੀ। ਸਤਿ ਸ਼੍ਰੀ ਅਕਾਲ ਬਾਈ ਕੁਲਵਿੰਦਰ, ਹੋਰ ਠੀਕ ਠਾਕ ਜੀ?
ਸਤਿ ਸ਼੍ਰੀ ਅਕਾਲ ਜੀ। ਬਹੁਤ ਵਧੀਆ, ਚੜ੍ਹਦੀ ਕਲਾ ਜੀ।
ਤੇ ਕੁਲਵਿੰਦਰ, ਆਪਣਾ ਕਿਹੜਾ ਐਡਰੈਸ ਦੱਸ ਦੇ।
ਨਾਮ ਕੁਲਵਿੰਦਰ ਸਿੰਘ ਆ ਜੀ, ਪਿੰਡ ਘੋਲੀਆ ਖੁਰਦ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ ਜੀ। ਨੇੜੇ ਪਿੰਡ ਰਹਿ ਜਾਂਦਾ ਵੱਡਾ ਘੋਲੀਆ, ਦੁੰਨੇ ਕੇ ਮਾਣੂ ਕੇ। ਮੋਬਾਈਲ ਨੰਬਰ ਹੈਗਾ 9781935553 ਜੀ।
ਠੀਕ ਹੈ ਜੀ। ਲਓ ਵੀ ਸੱਜਣੋ, ਬਾਈ ਨੇ ਐਡਰੈਸ ਆਪਦਾ ਕਨਫਰਮ ਕਰਤਾ। ਤੇ ਕੁਲਵਿੰਦਰ, ਫਿਰ ਅੱਜ ਦੀ ਵੀਡੀਓ ਦੇ ਵਿੱਚ ਕਿੰਨੇ ਨਗ ਆਪਣੇ ਕੋਲੇ?
ਅੱਠ ਨਗ ਆ ਜੀ ਆਪਣੇ ਕੋਲ, ਦੰਦੋਂ ਖੀਰੀਆਂ ਹੋਣਗੀਆਂ, ਚਾਰ ਚਾਰ ਥਣ ਹੋਣਗੇ।
8 ਨਗ ਆ। ਠੀਕ ਹੈ। ਲਓ ਵੀ ਇਹ ਵੀ ਬਾਈ ਨੇ ਕਰਤਾ ਕਨਫਰਮ। ਦੰਦੋਂ ਸਾਰੀਆਂ ਵੱਛੀਆਂ ਖੀਰੀਆਂ ਤੇ ਥਣ ਚਾਰ ਚਾਰ ਹੋਣਗੇ, ਕਿਸੇ ਪਸ਼ੂ ਦੇ ਕੋਈ ਵਾਧੂ ਫੋਟ ਛੰਗ ਨਹੀਂ ਹੋਣੀ ਬਾਈ ਕਹਿੰਦਾ। ਤੇ ਕੁਲਵਿੰਦਰ, ਫਿਰ ਕਿੱਧਰੋਂ ਕਰਕੇ ਸ਼ੁਰੂ? ਅੱਜ ਤਾਂ ਨਗੀਨੇ ਹੀ ਅੱਜ ਤਾਂ, ਹੈ ਨਾ?
ਆਹ ਪਹਿਲੇ ਨੰਬਰ ਤੋਂ ਕਰ ਲਓ ਜੀ। ਹਾਂਜੀ, ਸਾਰੇ ਨਗੀਨੇ ਹੀ ਆ,
ਹਾਂ, ਤੇ ਜਿਹੜੀ ਪਹਿਲੇ ਨੰਬਰ ਤੇ ਵੱਛੀ ਆ ਵੱਡੇ ਕੱਦ ਕਾਠ ਵਾਲੀ, ਲਿਆ ਇਹਨੂੰ ਕਰਾਂ ਦੀ ਬਾਹਰ ਕੱਢ ਕੇ ਕਰਮ ਵਾਲੀ ਨੂੰ।
ਵੱਡੇ ਕੱਦ ਵਾਲੀਆਂ ਹੀ ਆ ਵੱਛੀਆਂ ਸਾਰੀਆਂ ਜਾਂਦੀਆਂ ਤੇ।
ਲਓ ਵੀ ਮਿੱਤਰੋ, ਪਹਿਲਾਂ ਤਾਂ ਨਾ ਵੱਛੀ ਤੇ ਆਪਾਂ ਕੈਮਰਾ ਮਾਰਦੇ ਆਂ, ਫੇਰ ਲੈਂਦੇ ਹਾਂ ਆਪਾਂ ਜਾਣਕਾਰੀ ਬਾਈ ਤੋਂ। ਵੱਛੀ ਦੇਖੋ ਕਰਾਂ ਦੀ ਲੈਂਥ ਦੇਖੋ, ਕੱਦ ਕਾਠ ਤੇ ਵੱਛੀ ਦੀ ਕੁਆਲਿਟੀ ਜਿਹੜੀ ਇੱਕ ਨੰਬਰ ਹੈ।
ਲੈ
ਕੁਲਵਿੰਦਰ, ਕੀ ਡਿਟੇਲ ਹੈ ਜੀ?
ਬਈ, ਹੁਣ ਕਹਿਣ ਨੂੰ ਤਾਂ ਅਗਲਾ ਕਹੂਗਾ ਵੀ ਦੋਂਦੀ ਚੌਗੀ ਹੋਊਗੀ ਹਨਾ, ਤੇ ਪਰ ਆਪਾਂ ਦੰਦ ਦਿਖਾ ਵੀ ਦਿੰਦੇ ਆ।
ਹਾਂ, ਸਹੀ ਗੱਲ ਹੈ, ਕਿਉਂਕਿ ਜਿਹੜਾ ਇਹਦਾ ਬੈੱਡ ਬਾਡੀ ਹੈ ਨਾ, ਆਮ ਗਾਵਾਂ ਜਿੱਡਾ। ਤੇ ਹਾਂ, ਮਾੜੇ ਦੰਦ ਕਰਾ ਚੈੱਕ ਕੁਲਵਿੰਦਰ।
ਗਾਂ ਜੀ ਦੰਦ ਦੇ।
ਕਈ ਵਾਰੀ ਕੋਈ ਭਰਾ ਕਹਿ ਦਿੰਦਾ ਖਣੀ ਦੋਂਦੀ ਜਾਂ ਚੌਗੀ ਨਾ ਹੋਵੇ, ਕਿਉਂਕਿ ਵੱਛੀ ਦਾ ਜਿਹੜਾ ਕੱਦ ਕਾਠ ਹੈ ਨਾ ਮਿੱਤਰੋ, ਪੂਰਾ ਵੱਡਾ ਫੁੱਲ ਸਾਈਜ਼ ਦੀ ਵੱਛੀ ਹੈ, ਬਿਲਕੁਲ ਕੱਚੀ ਖੀਰੀ ਹੈ, ਦੰਦਾਂ 'ਚ ਨਾ ਵਿਰਲ ਵੀ ਨਹੀਂ ਪਾਈ ਵੱਛੀ ਨੇ।
ਲਓ ਜੀ। ਤੇ ਬਾਕੀ ਦੂਜਾ ਨੰਬਰ ਇਹ ਆ, ਇਹਦੀ ਬੱਚੇਦਾਨੀ ਦੀ ਵੀ ਆਪਣੀ ਫੁੱਲ ਗਾਰੰਟੀ ਹੈ।
ਠੀਕ ਹੈ, ਕੋਈ ਵੀ ਭਰਾ ਆਪਦੀ ਚੈੱਕ ਕਰਾ ਕੇ ਜਾਣੀ ਕਿ ਲਿਜਾ ਸਕਦਾ।
ਕੋਈ ਆਏ ਨਾ ਸਮਝ, ਆਪਣੀ ਚੈੱਕ ਕਰਾ ਕੇ ਸਾਰਾ ਆਪਣੀ ਚੈੱਕ ਕਰਾਈ ਹੋਈ ਹੈ, ਠੀਕ ਹੈ ਜੀ।
ਠੀਕ ਹੈ, ਠੀਕ ਹੈ, ਹਾਂ
ਬੱਚੇਦਾਨੀ 110% ਗਾਰੰਟੀ, ਕੋਈ ਇਹ ਨਾ ਸਮਝ ਕਿਤੇ ਕੰਜ ਨਾ ਹੋਵੇ ਹਨਾ, ਉਹਦੀ ਆਪਣੀ ਗਾਰੰਟੀ ਹੈ।
ਠੀਕ ਹੈ। ਨਹੀਂ ਨਹੀਂ, ਸਹੀ ਗੱਲ ਆ। ਹਾਂ, ਨਹੀਂ ਨਹੀਂ, ਵੈਰੀ ਗੁੱਡ। ਇਹੋ ਜਿਹੀ ਗੱਲ ਤਾਂ ਕਈ ਵਾਰੀ ਕੋਈ ਭਰਾ ਮਸਾਂ ਪੈਸੇ ਇਕੱਠੇ ਕਰਕੇ ਖਰੀਦਦਾ ਸੱਜਣੋ, ਤੇ ਪਰ ਬਾਈ ਕਹਿੰਦਾ ਵੀ ਆਪਣੀ ਫੁੱਲ ਗਾਰੰਟੀ ਹੈ, ਤੁਸੀਂ ਆਪਦਾ ਡਾਕਟਰ ਲਿਆ ਕੇ ਭਾਵੇਂ ਚੈੱਕ ਕਰਾ ਲਿਓ ਜਦੋਂ ਮਰਜ਼ੀ, ਹੈ ਨਾ ਕੁਲਵਿੰਦਰ?
ਹਾਂਜੀ ਹਾਂਜੀ। ਬਾਕੀ ਉਹ ਆ ਬਈ 110% ਗਾਰੰਟੀ, ਅਗਲਾ ਵੀਡੀਓ ਰੱਖ ਲਵੇ।
ਠੀਕ ਹੈ।
ਵੱਛੀ ਕੰਜ ਨਿਕਲਦੀ ਆ, ਜਿੰਨੇ ਰੁਪਈਏ ਲਵਾਂਗੇ ਉਦੋਂ ਦੁੱਗਣੇ ਅਗਲੇ ਨੂੰ ਵਾਪਸ ਕਰਾਂਗੇ।
ਠੀਕ ਹੈ। ਠੀਕ ਹੈ, ਨਹੀਂ ਇਹ ਤਾਂ ਹੈ ਵੀਰੇ, ਇਸ ਤੋਂ ਵੱਡਾ ਤਾਂ ਕੀ ਹੋਊਗਾ ਪ੍ਰੂਫ।
ਹਾਂਜੀ।
ਤੇ ਮਿੱਤਰੋ ਬਾਈ ਕਹਿੰਦਾ ਵੀ ਜਿਹੜਾ ਮਰਜ਼ੀ ਆਪਦਾ ਡਾਕਟਰ ਲਿਆ ਕੇ ਚੈੱਕ ਕਰਾ ਲਿਓ, ਖੀਰੀ ਵੱਛੀ ਹੈ। ਤੇ ਜੇ ਆਪਾਂ ਕੱਦ ਕਾਠ ਦੀ ਗੱਲ ਕਰੀਏ ਤਾਂ ਫੁੱਲ ਸਾਈਜ਼ ਆ।
ਝੋਲੀ ਵਿਖਾ ਦੇ। ਕੱਦ ਤਾਂ ਬੜਾ ਵੱਡਾ ਹੀ ਆ ਲੋਕੀ।
ਹਾਂ, ਤੇ ਰੰਗ ਪ੍ਰਿੰਟ ਜਿਹੜਾ ਆ ਗਿਆ ਬਾ ਕਮਾਲ ਆ ਗਿਆ।
ਘੱਟੋ ਘੱਟ 5.5 ਫੁੱਟ 5 ਫੁੱਟ ਕੱਦ ਹੈਗਾ ਆਰਾਮ ਨਾਲ ਵੱਛੀ ਦਾ ਹਨਾ।
ਹੈਗੀ ਹੈ, ਹੈਗੀ ਹੈ, ਸਹੀ ਗੱਲ ਆ। ਬਾਈ ਦਾ ਕੱਦ, ਬਾਈ ਦਾ ਕੱਦ ਬਹੁਤ ਵੱਡਾ।
ਮੇਰਾ 6 ਤੋਂ ਪਲੱਸ ਆ।
ਕੁਲਵਿੰਦਰ, ਕਿੰਨਾ ਕੱਦ ਆ ਤੇਰਾ?
ਮੇਰਾ 6 ਤੋਂ ਪਲੱਸ ਆ ਜੀ।
ਤੇ ਝੋਲੀ ਤਾਂ ਗੱਭਣ ਵਾਲੀ ਆ, ਹੈਨਾ?
ਹਾਂਜੀ।
ਤੇ ਜੇ ਇਹਨੂੰ ਕਿਸੇ ਸੀਮਨ ਦੀ ਕੋਈ ਚੰਗੇ ਦੀ ਮੰਨ ਕੇ ਚੱਲ, ਜਿਹੜੇ ਅੱਜ ਕੱਲ 6-6 ਹਜ਼ਾਰ ਰੁਪਏ ਦੇ ਸੀਮਨ ਵਿਕਦੇ ਆ।
ਜੇ ਉਹਦਾ ਬਾਈ ਦੇਖੋ, ਐਵੇਂ ਜਦੋਂ ਮੈਂ ਡੀਐਨਏ ਰਿਪੋਰਟ ਨਹੀਂ ਕੋਈ ਦੇਣੀ ਹਨਾ, ਐਵੇਂ ਮੈਂ ਮਹਿੰਗਾ ਸੀਮਨ ਦਾ ਨਾਲ ਇਹਦਾ ਕੋਈ ਫਾਇਦਾ ਨਹੀਂ, ਜਿਹੜਾ ਅਗਲੇ ਨੂੰ ਕੁਆਲਿਟੀ ਦਾ ਪਤਾ।
ਸਹੀ ਗੱਲ ਆ, ਹਾਂ। ਨਹੀਂ ਸਹੀ ਗੱਲ ਆ, ਪਰ ਵੱਛੀ ਵੀ ਐਉਂ ਗੱਲ ਵੀ ਕੁੱਲ ਮਿਲਾ ਕੇ ਵੱਛੀ ਕੁਆਲਿਟੀ ਵਾਲੀ ਆ।
ਹਾਂਜੀ।
ਜਿਹੜੇ ਭਰਾ ਨੇ ਘਰੇ ਵੱਛੀ ਕੋਈ ਪਾਲਣੀਆਂ ਨਾ ਸੱਜਣੋ, ਤੇ ਤੁਹਾਡੇ ਵਾਸਤੇ ਤੋਹਫਾ ਹੀ ਆ, ਕਿਉਂਕਿ ਖੁੱਲਾ ਹੱਡ ਪੈਰ ਆ ਤੇ ਚੰਗਾ ਰੰਗ ਪ੍ਰਿੰਟ ਆ ਗਿਆ, ਵਾਈਟ ਕਲਰ ਦੇ ਵਿੱਚ ਆ ਗਈ। ਝੋਲੀ ਝਾਲੀ ਦਾ ਕਰਮ ਵਾਲੀ ਦੀ ਗੱਭਣ ਵਾਲੀ ਆ। ਇੱਕ ਗੇੜਾ ਹੋਰ ਕਢਾ ਦੇ। ਲਓ ਵੀ ਸੱਜਣੋ, ਬਾਈ ਕਹਿੰਦਾ ਵੀ ਖੀਰੀ ਖੀਰੀ ਵੱਛੀ ਨੇ ਸੂ ਪਾਣਾ, ਸੋਹਣਾ ਕੱਦ ਕਾਠ ਆ ਗਿਆ। ਤੇ ਹੁਣ ਜਿੱਦੇ ਮੰਨ ਕੇ ਚਲੋ ਵੱਛੀ ਹੀਟ 'ਚ ਆ ਗਈ, ਤੇ ਜਿਹੜਾ ਮਰਜ਼ੀ ਆਪਦੀ ਚੁਆਇਸ ਦਾ ਤੁਸੀਂ ਸੀਮਨ ਭਰਾ ਸਕਦੇ ਆ। ਤੇ ਇਦੋਂ ਅੱਗੇ ਤੇ ਇਹਨਾਂ ਦੀ ਫਿਰ ਡਿਮਾਂਡ ਦੀ ਜੇ ਆਪਾਂ ਗੱਲ ਕਰੀਏ ਵੀਰੇ ਪਹਿਲੇ ਨੰਬਰ ਦੀ।
ਡਿਮਾਂਡ ਬਾਈ ਜੀ ਆਪਾਂ ਇਕੱਠੀਆਂ ਦੀ ਵੀ ਕਰ ਦਿਆਂਗੇ, ਜੇ ਕਿਸੇ ਨੇ ਕੱਲਾ ਕੱਲਾ ਨਗ ਲੈਣਾ ਉਹਦਾ ਉਹੋ ਜਿਹਾ ਰੇਟ ਹੋ ਜਾਊਗਾ।
ਠੀਕ ਹੈ, ਠੀਕ ਹੈ, ਠੀਕ ਹੈ, ਚਲੋ ਇਕੱਠੀਆਂ ਦੀ ਕਰ ਦਾਂਗੇ।
ਹਾਂਜੀ।
ਤੇ ਵੀਡੀਓ ਦੇ ਨਾਲ ਐਂਡ ਤੱਕ ਜੁੜੇ ਰਹੋ ਸੱਜਣੋ। ਤੇ ਜਿਹੜੀ 2 ਨੰਬਰ ਤੇ ਵੱਛੀ ਹੈ ਕੁਲਵਿੰਦਰ, ਇਹਦੀ ਕੀ ਦਿੱਤੇ?
11 ਮਹੀਨੇ ਉਮਰ ਆ ਜੀ।
11 ਮਹੀਨੇ, ਇਹ ਵੀ ਦੰਦੋਂ ਖੀਰੀ।
ਹਾਂਜੀ। ਖੀਰੀ ਆ ਜੀ ਲਓ।
ਠੀਕ ਹੈ। ਲਓ ਵੀ ਸੱਜਣੋ, ਕਈ ਵਾਰੀ ਕੋਈ ਦੂਰੋਂ ਨੇੜੋਂ ਭਰਾ ਆਉਂਦਾ, ਮੈਂ ਕਿਹਾ ਗਰੰਟੀ ਵਾਲਾ ਕੰਮ ਹੈ। ਤੇ ਕੁਲਵਿੰਦਰ ਲਿਆਇਆ ਅੱਜ ਛਾਂਟ ਛਾਂਟ ਕੇ ਨਗੀਨੇ। ਤੇ ਲਓ ਵੀ ਸੱਜਣੋ, ਕੁਆਲਿਟੀ ਦੇਖੋ ਵੱਛੀ ਦੀ, ਝੋਲੀ ਝਾਲੀ ਦੇਖੋ, ਚਾਰ ਥਣ ਹੋਣਗੇ, ਵਾਧੂ ਫੋੜ ਛਾਂਗ ਨਹੀਂ।
ਥਣ ਵੀ ਗੁਲਾਬੀ ਆ। ਐਂ ਜਮਾ ਮੰਜਾ ਰਹਿੰਦਾ ਬੱਚੀ ਦਾ, ਪੂਰੀ ਚੌੜੀ ਫੁੱਲ।
ਤੇ ਜਿਹੜੀ ਪਿੱਠ ਪੁੜੇ ਦੀ ਬਣਾਵਟ ਹੈ ਨਾ ਵੱਛੀ ਦੀ, ਬਹੁਤ ਸੋਹਣੀ ਆ। ਕਢਾ ਦੇ ਗੇੜਾ ਇੱਕ ਹੋਰ। ਲਓ ਵੀ ਮਾਰੋ ਕਰਾਂ ਦੀ ਨਿਗਾਹ, 2 ਨੰਬਰ ਵਾਲੀ ਵੱਛੀ ਆ ਇਹ, ਦੰਦੋਂ ਆ ਗਈ ਖੀਰੀ ਤੇ ਝੋਲੀ ਝਾਲੀ ਤਾਂ ਕਰਮ ਵਾਲੀ ਦੀ ਐ ਗੱਭਣਾਂ ਵਾਲੀ ਆ, ਗੁਲਾਬੀ ਥਣ ਆ ਗਿਆ। 1,40,000 ਰੁਪਏ ਦੇ ਵਿੱਚ ਨਾ ਤੁਹਾਨੂੰ 8 ਨਗ ਤੇ ਸੀਮਨ ਲੈਣ ਦੇ ਵਿੱਚੋਂ ਬਿਲਕੁਲ 5-6 ਵੱਛੀਆਂ ਸੀਮਨ ਲੈਣ ਦੇ ਬਿਲਕੁਲ ਕਾਬਲ ਆ। ਤੇ ਸੋਹਣੀ ਵੱਛੀ ਆ ਗਈ, ਕੁਆਲਿਟੀ ਇੱਕ ਨੰਬਰ ਆ ਗਈ। ਲੈ ਚੱਲ ਕਰਾਂ ਦੀ, ਨਗੀਨਾ ਹੀ ਹੈ ਵੀ। ਤੇ ਚੰਗੇ ਮੰਨ ਕੇ ਚੱਲੋ, ਬਾਈ ਕਹਿੰਦਾ ਵੀ ਆਪਾਂ ਕਿਸੇ ਸੀਮਨ ਦਾ ਨਾਂ ਨਹੀਂ ਲੈਣਾ ਮਿੱਤਰਾ, ਕਿਉਂਕਿ ਐਵੇਂ ਬਣਾਉਣ ਨੂੰ ਆਪਦੇ ਕੋਲੋਂ ਕੁਛ ਮਰਜ਼ੀ ਬਣਾਈ ਚੱਲੋ, ਜਿਹੜੀ ਮਗਰੋਂ ਰਿਪੋਰਟ ਆਈ ਹੋਵੇ ਮਾਲਕ ਵੱਲੋਂ, ਉਹ ਕਿ ਬਾਈ ਕਹਿੰਦਾ ਵੀ ਆਪਾਂ ਦੱਸ ਦਿੰਦੇ ਆ।
ਬਾਈ ਉਹ ਡੀਐਨਏ ਰਿਪੋਰਟ ਦੇ ਦੇਵਾਂਗੇ ਤੁਹਾਨੂੰ ਹਨਾ ਲੰਗਰ।
ਹਾਂ, ਪਰ ਬੱਚਿਆਂ ਦੀ ਕੁਆਲਿਟੀ ਇੱਕ ਨੰਬਰ ਹੈ। ਤੇ ਇਹ ਆ ਗਈ ਵੱਛੀ 3 ਨੰਬਰ ਤੇ, ਇਹਦੀ ਕਿੰਨੀ ਉਮਰ ਆ ਬਾਈ?
ਹਾਂਜੀ ਬਿਲਕੁਲ। 9 ਮਹੀਨੇ ਉਮਰ ਆ ਜੀ।
9 ਮਹੀਨੇ ਹੈ, 9 ਮਹੀਨੇ ਉਮਰ ਆ ਤੇ ਦੰਦੋਂ ਆ ਗਈ ਖੀਰੀ।
ਹਾਂਜੀ। ਖੀਰੀ ਆ ਜੀ।
ਤੇ ਇੱਧਰ ਨੂੰ ਕਰੀ ਕਰਨਾ ਜੀ, ਫੇਸ ਕੁਆਲਿਟੀ ਪਿੰਕ ਨੋਜ਼ ਵਾਲੀ ਆ ਗਈ ਹੈ ਨਾ।
ਇੱਕ ਨੋ ਹਾਂਜੀ।
ਲਓ ਵੀ, ਇਹ ਆ ਗਈ ਵੱਛੀ 3 ਨੰਬਰ ਤੇ, ਦੰਦੋਂ ਆ ਗਈ ਖੀਰੀ, ਉਮਰ 11 ਮਹੀਨੇ?
9 ਮਹੀਨੇ।
9 ਮਹੀਨੇ, ਸੌਰੀ, 9 ਮਹੀਨੇ ਉਮਰ ਹੈ। ਤੇ ਜਿਹੜਾ ਵੱਛੀ ਦਾ ਪ੍ਰਿੰਟ ਹੈ ਤੇ ਸੱਜਣੋ ਕਰੋ ਚੈੱਕ ਕਰਾਂ ਦੀ, ਵਾਈਟ ਕਲਰ ਦੇ ਵਿੱਚ ਆ ਗਈ। ਇਹ ਕਲਰ ਤਾਂ ਜ਼ਿਆਦਾ ਡਿਮਾਂਡ 'ਚ ਰਹਿੰਦਾ ਹੈ ਨਾ?
ਬਿਲਕੁਲ ਜੀ, ਬਿਲਕੁਲ।
ਹਾਂ, ਟ੍ਰੈਂਡਿੰਗ ਦੇ ਵਿੱਚ ਹੀ ਆ ਵਾਈਟ ਕਲਰ ਤਾਂ, ਕਿਉਂਕਿ ਹਰੇਕ ਵੀਰ ਦੀ ਚੁਆਇਸ ਆ ਵੀ ਆਪਾਂ ਚਿੱਟੇ ਰੰਗ ਦੀ ਵੱਛੀ ਜਾਂ ਗਾਂ ਲੱਗੇ। ਤੇ ਅੱਜ ਤੁਹਾਡੇ ਵਾਸਤੇ ਨਾ ਖੀਰੀਆਂ ਵੱਛੀਆਂ ਲੈ ਕੇ ਆਏ ਆ, ਉਹ ਵੀ ਕੁਆਲਿਟੀ ਵਾਲੀਆਂ, ਚੰਗੇ ਰੰਗ ਪ੍ਰਿੰਟ ਵਾਲੀਆਂ।
ਫੁੱਲ ਬਰੀਡ ਦੇ ਵਿੱਚ ਆਈ ਸਮਝ।
ਹਾਂ, ਫੁੱਲ ਬਰੀਡ ਵਾਲੀਆਂ ਵੱਛੀਆਂ ਆ ਗਈਆਂ, ਪਿੰਕ ਨੋਜ਼ ਦੇ ਵਿੱਚ ਆ ਗਈ। ਲੈ ਚੱਲ।
ਗਰੋਥ ਬਹੁਤ ਆ ਵੱਛੀਆਂ ਦੀ, ਕੋਈ
ਹਾਂ, ਕੋਈ ਲਿੱਸੀਆਂ ਲਾਵਾਂਗਾ ਨਹੀਂ, ਕੋਈ ਹੰਬੀਆਂ ਜਿਹੀਆਂ ਨਹੀਂ। ਤੇ 3 ਨੰਬਰ ਤੇ ਵੱਛੀ ਬਹੁਤ ਸੋਹਣੀ, ਚੰਗੀ ਜਾਤ ਬਰੀਡ ਵਾਲੀ ਆ ਗਈ। ਲਓ ਵੀ ਮਿੱਤਰੋ, ਇਹ ਆ ਗਈ 4 ਨੰਬਰ ਤੇ ਵੱਛੀ। ਤੇ ਇਹਦੀ ਕੀ ਡਿਟੇਲ ਆ ਕੁਲਵਿੰਦਰ?
ਇਹ ਵੀ 11 ਮਹੀਨੇ ਉਮਰ ਆ ਵੱਛੀ ਦੀ।
11 ਮਹੀਨੇ ਵੱਛੀ ਦੀ ਉਮਰ ਆ ਗਈ।
ਜਾਂਦੀ ਕੋਈ ਟੀਕਾ ਲੈਂਦੀ ਵੱਛੀ।
ਠੀਕ ਹੈ, ਤੇ ਦੰਦੋਂ ਇਹ ਵੀ ਖੀਰੀ ਆ?
ਹਾਂਜੀ।
ਠੀਕ ਹੈ, ਲਓ ਵੀ ਮਿੱਤਰੋ, ਦੰਦੋਂ ਇਹ ਵੀ ਖੀਰੀ ਆ ਗਈ।
ਥਣ ਬਹੁਤ ਚੰਗਾ, ਝੋਲੀ ਬਹੁਤ ਚੰਗੀ।
ਹਾਂ। ਤੇ ਝੋਲੀ ਝਾਲੀ ਬਹੁਤ ਸੋਹਣੀ ਆ, ਚਾਰ ਹੀ ਥਣ ਆ, ਵਾਧੂ ਫੋਟ ਛਾਂਗ ਹੈ ਨਹੀਂ, ਤੇ ਬਸ ਥੋੜੀ ਜਿਹੀ ਕੇਅਰ ਦੀ ਲੋੜ ਆ। ਚੰਗੀ ਬਰੀਡ ਵਾਲੀ ਵੱਛੀ ਆ ਗਈ 4 ਨੰਬਰ ਤੇ ਵੀ। ਇਹ ਆ ਗਈ ਵੱਛੀ 5 ਨੰਬਰ ਤੇ।
ਇਹ 8 ਮਹੀਨੇ ਉਮਰ ਆ ਗਈ ਵੱਛੀ।
ਇਹਦੀ 8 ਮਹੀਨੇ ਉਮਰ ਆ ਗਈ, 8 ਮਹੀਨੇ ਤੇ ਦੰਦੋਂ ਖੀਰੀ। ਵੱਛੀ ਦੀ ਫੇਸ ਕੁਆਲਿਟੀ ਕਰੋ ਚੈੱਕ, ਚੰਗੀ ਬਰੀਡ ਵਾਲੀ ਵੱਛੀ ਹੈਗੀ ਇਹ ਵੀ। ਲਓ, ਲੈਂਥ ਲੂੰਥ ਪੂਰੀ ਵਧੀਆ ਖੜਨੀ। ਹਾਂ, ਉੱਪਰੋਂ ਬਿਲਕੁਲ ਨਾ ਐ ਪੱਧਰ ਸਮੱਧਰ ਆ, ਕੋਈ ਢੂਈ ਢਾਈ ਨਹੀਂ ਚੱਕਦੀ, ਸੋਹਣੀ ਵੱਛੀ ਹੈ।
ਗੁਲਾਬੀ ਥਣ ਬਹੁਤ ਸੋਹਣਾ।
ਗੁਲਾਬੀ ਥਣ ਹੈਗਾ ਬਾਈ ਕਹਿੰਦੇ, ਦੇਖੋ ਵੀ ਮਿੱਤਰੋ, ਚਾਰ ਹੀ ਥਣ ਆ, ਵਾਧੂ ਫੋਰਸ਼ਾਂ ਵੇਖਣ ਨੂੰ ਵੀ। ਹਾਂ, ਤੇ ਸੀਮਨ ਲੈਣ ਦੇ ਵੀ ਹੋਰ 2 ਮਹੀਨਿਆਂ ਨੂੰ ਵੱਛੀ ਕਾਬਲ ਹੀ ਆ। ਇਹ ਆ ਗਈ ਵੱਛੀ 4 ਨੰਬਰ ਤੇ। ਇਹ ਤੋਂ ਅੱਗੇ 5 ਨੰਬਰ ਤੇ ਆਪਾਂ ਦਿਖਾਉਂਦੇ ਆ ਬਲੈਕ ਕਲਰ ਦੇ ਵਿੱਚ ਵੱਛੀ।
ਇਹ ਵੱਛੀ ਤਾਰਾਂ ਦੀ ਹੁੰਦੀ ਹੈ।
ਅੱਛਾ, ਇਹ ਹੀਟ ਦੇ ਵਿੱਚ ਆ ਗਿਆ ਜੀ। ਠੀਕ ਆ। ਲਓ ਵੀ ਸੱਜਣੋ, ਜਿਹੜੀ 4 ਨੰਬਰ ਤੇ ਵੱਛੀ ਆ, ਬਾਈ ਕਹਿੰਦਾ ਵੀ ਤੇ ਭਾਵੇਂ ਕੋਈ ਜਾਂਦਾ ਟੀਕਾ ਭਰਾ ਦੇ, ਬਿਲਕੁਲ ਐ ਨਾ ਵੱਛੀ ਸਹੀ ਹੀਟ ਦੇ ਵਿੱਚ। ਕਿੰਨੀ ਉਮਰ ਹੈ ਜੀ ਕੁਲਵਿੰਦਰ?
ਇਹ 1 ਸਾਲ ਉਮਰ ਆ ਜੀ।
1 ਸਾਲ ਹੈ। ਦੰਦੋਂ ਖੀਰੀ ਆ ਗਈ।
ਲਓ ਜੀ, ਚੈੱਕ ਕਰਾ ਦਿਓ।
ਲਓ ਵੀ ਮਿੱਤਰੋ, ਬਾਈ ਕਹਿੰਦਾ ਵੀ ਚੈੱਕ ਕਰਾ ਦਿੰਨੇ ਆਪਾਂ।
ਆਪਾਂ ਕਿਹੜਾ ਵੀਰੇ
ਹਾਂ, ਸਹੀ ਗੱਲ ਆ, ਦੰਦੋਂ ਖੀਰੀ ਆਏ, ਮੈਂ ਕਿਹਾ ਵੀ ਗੱਲ ਬਣੀ ਪਈ ਹੈ, ਸਹੀ ਗੱਲ ਆ। ਇਹ ਆ ਗਈ ਕਾਲੇ ਰੰਗ ਦੀ, ਬਲੈਕ ਕਲਰ ਦੇ ਵਿੱਚ, ਸੋਹਣੇ ਕੱਦ ਕਾਠ ਵਾਲੀ ਵੱਛੀ ਦੀ ਖੜਨੀ ਖੁੜਨੀ, ਲੈਂਥ ਲੂੰਥ ਨਾ ਪੂਰੀ ਫੁੱਲ ਆ। ਹਾਂ, ਬਿਲਕੁਲ ਉੱਪਰੋਂ ਪੱਧਰ ਸਮੱਧਰ ਤੇ ਵਧੀਆ ਥਣ ਝੋਲੀ ਦੀ ਵੱਛੀ ਆ ਇਹ ਵੀ। ਲਓ ਵੀ ਮਿੱਤਰੋ, ਚਾਰ ਹੀ ਥਣ ਤੇ ਵਾਧੂ ਫੋਰਸ਼ਾਂਗ ਹੈ ਨਹੀਂ, ਸੋਹਣਾ ਕੱਦ ਕਾਠ ਆ ਗਿਆ।
ਮਦਰ ਮਿਲਕ ਬਹੁਤ ਜ਼ਿਆਦਾ ਚੰਗੇ ਵੱਛੀਆਂ ਦੇ।
ਹਾਂ।
ਤੇ ਆਪਾਂ ਅੱਜ ਕੁਛ ਨਹੀਂ ਕਹਿੰਦੇ ਗੇ ਜੀ।
ਸਹੀ ਗੱਲ ਹੈ।
ਵੱਛੀਆਂ ਸੂਣਗੀਆਂ, ਵੱਛੀਆਂ ਨੇ ਰਿਜ਼ਲਟ ਉੱਦੇ ਦੇਣੇ।
ਸਹੀ। ਲਓ ਵੀ ਸੱਜਣੋ, ਇਹ ਆ ਇਦੋਂ ਅੱਗੇ ਆ ਗਈਆਂ, ਲਾਸਟ ਤੇ ਜੋੜਾ ਆ ਗਿਆ 6, 7 ਨੰਬਰ ਤੇ 8 ਨੰਬਰ ਹੈ ਨਾ?
ਤੇ ਪਹਿਲਾਂ ਤਾਂ ਨਾ ਬੱਚਿਆਂ ਦੀ ਕੁਆਲਿਟੀ ਕਰੋ ਚੈੱਕ। ਕੁਲਵਿੰਦਰ, ਕਿੰਨੀ ਉਮਰ ਹੈ ਵੀਰੇ ਇਹਨਾਂ ਦੀ?
6-6 ਮਹੀਨੇ ਆ ਜੀ।
6-6 ਮਹੀਨੇ।
ਹਾਂਜੀ।
ਮੈਂ ਕਿਹਾ ਕਿਆ ਬਾਤ ਹੈ। ਇਹਨਾਂ ਦਾ ਕੋਈ ਰਿਕਾਰਡ ਹੈਗਾ ਸੀਮਨ ਦਾ?
ਰਿਕਾਰਡ ਦੇਖੋ ਆਪਾਂ ਨੂੰ ਮਿਲਿਆ ਤਾਂ ਹੈਗਾ, ਪਰ ਦੇਣਾ ਨਹੀਂਗਾ ਹੁਣ, ਆਪ ਹੀ ਰਿਕਾਰਡ ਬੋਲਦੇ ਆ, ਰਿਕਾਰਡ ਆਪ ਹੀ ਬੋਲਦੇ ਆ ਜੀ, ਸਾਹਮਣੇ ਖੜੇ ਰਿਕਾਰਡ ਬੋਲਦੇ।
ਹਾਂ ਹਾਂ, ਠੀਕ ਹੈ, ਅਗਲਾ ਆਪਦੀ ਸਮਝ ਨਾ ਲਵੇ ਹਨਾ। ਤੇ ਸਹੀ ਗੱਲ ਆ। ਮੈਂ ਕਿਹਾ ਵੀ ਕਿਆ ਬਾਤ ਹੀ ਆ, ਬਸ ਤਾਂ ਨੂੰ ਚੱਕੀ ਕਰਾਂ ਦੀ ਵੱਛੀ ਦੀ ਫੇਸ ਕੁਆਲਿਟੀ ਕਰੋ ਚੈੱਕ, ਪਿੰਕ ਨੋਜ਼ ਵਾਲੀ ਆ ਗਈ। ਤੇ ਜਿਹੜੀ ਇੱਧਰ ਨਾਲ ਉਹਦੇ ਜੋੜੀ ਦੇ ਵਿੱਚ ਆ, ਮੈਂ ਕਿਹਾ ਵੀ ਵੱਛੀ ਇਹ ਵੀ ਪੂਰੀ ਫੁੱਲ ਬਰੀਡ ਵਾਲੀ ਆ ਗਈ। ਲਓ ਵੀ ਕਰੋ ਚੈੱਕ ਕਰਾਂ ਦੀ। ਹਾਂ, ਕੀ ਕਹਿੰਦਾ ਕੁਲਵਿੰਦਰ?
ਮੈਂ ਕਿਹਾ ਬਾਈ ਜਿਹਨੇ ਲੇਟ ਵੀਡੀਓ ਦੇਖੀ, ਜਿਹਦੇ ਕੋਲ ਪਹੁੰਚੀ, ਅਗਲਾ ਪਛਤਾਊਗਾ।
ਸਹੀ ਗੱਲ ਆ। ਹਾਂ ਹਾਂ, ਸਹੀ ਗੱਲ ਆ। ਲਓ ਵੀ ਸਹੀ ਗੱਲ ਆ।
ਉਹਨੇ ਕਹਿਣਾ ਵੀ ਮੈਂ ਪਹਿਲਾਂ ਹੀ ਵੇਖ ਗਿਆ, ਮੈਨੂੰ ਲੇਟ ਪਹੁੰਚੀ ਵੀਡੀਓ।
ਤੇ ਮਿੱਤਰੋ ਬਾਈ ਕਹਿੰਦਾ ਵੀ ਜਿਹਨੇ ਲੇਟ ਵੀਡੀਓ ਵੇਖੀ ਨਾ ਪਛਤਾਊਗਾ ਹੀ, ਕਿਉਂਕਿ ਬੱਚੇ ਜਿਹੜੇ ਕੁਆਲਿਟੀ ਵਾਲੇ ਆ ਗਏ। ਤੇ ਮੁੱਲ ਤੇ ਡਿਮਾਂਡ ਫਿਰ ਇਹਨਾਂ ਦੀ ਦੱਸੀ ਕਰਾਂ ਦੀ ਦੁਬਾਰਾ ਕੀ ਰਹੂਗੀ ਜੇ?
ਇਹ ਆਪਣਾ ਦੇਖੋ, ਜੇ ਤਾਂ ਕਹਿੰਦੇ ਜੋੜਾ ਲੈਣਾ ਜੀ, ਫੇਰ ਆਪਾਂ ਫੋਨ ਤੇ ਕਰ ਲਾਂਗੇ ਹਨਾ, ਜੇ ਕੱਲੀ ਵੀ ਲੈਣੀ ਤਾਂ ਵੀ ਫੋਨ ਤੇ ਹੋ ਜਾਊਗਾ, ਤੇ ਇਕੱਠੀਆਂ ਦਾ ਆਪਾਂ ਦੱਸ ਹੀ ਦਿੱਤਾ ਹੈਗਾ।
ਹਾਂਜੀ, ਠੀਕ ਹੈ, ਠੀਕ ਹੈ। ਹਾਂ, ਇਕੱਠੀਆਂ ਦਾ 1,40,000 ਰੁਪਈਆ ਆ ਗਿਆ ਡਿਮਾਂਡ ਹੈ ਨਾ।
ਆ ਬਾਕੀ ਝੋਲੀਆਂ ਦਿਖਾ। ਹਾਂਜੀ, ਉਹਦੇ ਚ ਪਹੁੰਚ ਆ।
ਹਾਂ, ਆ ਜੋੜੇ ਦੀ ਨਾ ਝੋਲੀਆਂ ਕਰੋ ਚੈੱਕ। ਮੈਂ ਕਿਹਾ ਵੀ ਕਿਆ ਬਾਤ ਹੈ, ਵਾਕਈ ਸਹੀ ਗੱਲ ਆ ਬਾਈ ਜੀ। ਬਾਈ ਕਹਿੰਦਾ ਵੀ ਕੋਈ ਭਰਾ ਜਿਹੜੇ ਮਰਜ਼ੀ ਸੀਮਨ ਦੀਆਂ ਸਮਝ ਲੇ, ਪਰ ਕੁਆਲਿਟੀ ਇੱਕ ਨੰਬਰ ਹੈ ਤੇ ਚੰਗਾ ਬਰੀਡ ਵਾਲੇ ਬੱਚੇ ਵੀ ਆ ਗਏ। ਲੈ ਚੱਲ ਵੀਰੇ, ਬਰੀਡ ਪੂਰੀ ਫੁੱਲ ਇੱਕ ਨੰਬਰ ਹੈ।
ਬਰੀਡ ਪੂਰੀ ਇੱਕ ਨੰਬਰ ਹੈ। ਹਾਂਜੀ, ਬਰੀਡ ਵੱਲੋਂ ਨਹੀਂ ਕੋਈ।
ਤੇ ਅੱਠੇ ਦੇ ਅੱਠੇ ਨਗ ਤੁਹਾਨੂੰ ਸੱਜਣੋ, ਆਪਾਂ ਦੁਬਾਰਾ ਕੈਮਰਾ ਮਾਰ ਦਿੰਦੇ ਹਾਂ। 8 ਨਗ ਆ ਕੁੱਲ, ਅੱਠੇ ਦੇ ਅੱਠੇ ਖੀਰੀਆਂ ਵੱਛੀਆਂ ਤੇ ਚਾਰ ਚਾਰ ਥਣ, ਵਾਧੂ ਫੋੜ ਛਾਂ ਕਿਸੇ ਪਸ਼ੂ ਦੇ ਵੀ ਹੈ ਨਹੀਂ। ਤੇ ਜਿਹੜੇ ਪਹਿਲੇ ਮੰਨ ਕੇ ਚੱਲੋ ਵੀ 4-5 ਬੱਚੇ ਆਪਾਂ ਦਿਖਾਏ ਆ, ਇਹ ਤਾਂ ਸੀਮਨ ਲੈਣ ਦੇ ਬਿਲਕੁਲ ਕਾਬਲ ਹੈ। ਤੇ ਅੱਠੇ ਨਗ ਤੁਹਾਨੂੰ 1,40,000 ਰੁਪਏ ਦੇ ਵਿੱਚ ਸੱਜਣੋ ਇਹ ਤੁਹਾਡੇ ਘਰੇ ਗਾਵਾਂ ਤਿਆਰ ਹੋ ਜਾਣਗੀਆਂ। ਤੇ ਪਹੁੰਚ ਮੰਨ ਕੇ ਚੱਲੋ ਵੀ ਘਰ ਤੱਕ ਦੀ ਹੈ, ਭਾਵੇਂ ਕੋਈ ਵੀਰ ਹਰਿਆਣੇ 'ਚ ਬੈਠਾ, ਭਾਵੇਂ ਕੋਈ ਰਾਜਸਥਾਨ 'ਚ ਬੈਠਾ ਤੇ ਭਾਵੇਂ ਕਿਸੇ ਵੀ ਪੰਜਾਬ ਦੇ ਕੋਨੇ 'ਤੇ ਬੈਠਾ। ਬਾਈ ਕੁਲਵਿੰਦਰ ਕਹਿੰਦਾ ਵੀ ਆਪਦੀਆਂ ਐਂ ਵੀਡੀਓ ਵੇਖ ਕੇ ਟਿਕਾ ਕੇ ਤੇ ਆਪਦਾ ਫੋਨ ਲਾ ਕੇ ਤੇ ਗੱਲਬਾਤ ਤੁਸੀਂ ਕਰ ਸਕਦੇ ਹੋ ਜੀ। 1,40,000 ਰੁਪਏ ਦੇ ਵਿੱਚ ਤੁਹਾਡੇ ਘਰ ਤੱਕ ਦੀ ਪਹੁੰਚ ਹੋ ਜੂ। ਤੇ ਜੇ ਲੈਣੀ ਹੈ ਮਿੱਤਰੋ ਕੱਲੀ ਕੱਲੀ, ਤੇ ਫਿਰ ਬਾਈ ਕਹਿੰਦਾ ਵੀ ਰੇਟ ਫੋਨ ਤੇ ਹੋ ਜੂਗਾ। ਤੇ ਲਾਸਟ ਤੇ ਆਪਾਂ ਦੋ ਬੱਚੇ ਆ ਦਿਖਾਏ ਆ, ਇਹ ਵੀ ਪੂਰੀ ਫੁੱਲ ਬਰੀਡ ਵਾਲੇ ਆ ਗਏ ਤੇ ਸੋਹਣੇ ਚੰਗੇ ਜਾਨਵਰ ਆ। ਕੁਲਵਿੰਦਰ, ਨੰਬਰ ਬੋਲ ਦੇ ਆਪਦਾ।
9781935553 ਜੀ।
ਠੀਕ ਆ। ਲਓ ਵੀ ਸੱਜਣੋ, ਨੰਬਰ ਬਾਈ ਦਾ ਲਗਾਤਾਰ ਸਕਰੀਨ ਤੇ ਚੱਲਦਾ ਰਹਿਣਾ। ਜਿਹੜੇ ਭਰਾ ਜੇ ਕੋਈ ਵੀ ਪਸ਼ੂ ਪਸੰਦ ਹੋਇਆ ਤੇ ਤਸੱਲੀ ਨਿਰਖ ਪਰਖ ਤੁਸੀਂ ਆਪ ਕਰਨੀ ਹੈ। ਮਿਲਦੇ ਹਾਂ ਕਿਸੇ ਹੋਰ ਵੀਡੀਓ 'ਚ। ਧੰਨਵਾਦ, ਸਤਿ ਸ੍ਰੀ ਅਕਾਲ ਸਾਰਿਆਂ ਨੂੰ।